ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਬਾਈ ਵੀਡੀਓ ਬਣਾ ਰਿਹਾ, ਫਾਰਮ 'ਚੋਂ ਵੀਡੀਓ ਬਣਾ ਰਹੇ ਆ। ਫਾਰਮ ਦੇ ਵਿੱਚੋਂ ਬਾਈ ਕੋਲੇ ਇੱਕ ਬੈੜ ਵਿਕਾਊ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਮੰਨ ਕੇ ਚੱਲੋ ਸਹਿਣਾ ਤੇ ਸਲਾਦਪੁਰਾ ਨੇੜੇ ਹੀ ਰਹਿ ਜਾਂਦੇ ਪਿੰਡ। ਬਾਈ ਮੋਬਾਈਲ ਨੰਬਰ ਬੋਲ ਦਿਓ।
ਸੱਤੂ ਵਾਲਾ ਪਾ।
ਹਾਂ, ਬੋਲ ਦਿਓ ਮੋਬਾਈਲ ਨੰਬਰ।
ਉਹਨਾਂ ਦਾ
ਨੰਬਰ ਬਾਈ ਦਾ ਸਕਰੀਨ ਤੇ ਆ ਰਿਹਾ, ਬਾਈ ਦੇ ਯਾਦ ਨਹੀਂ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਪਹਿਲਾਂ ਨਾ ਪਲੂਣ ਵੱਛੀ ਹੈ ਜੀ।
ਪਹਿਲਾ ਪਲੂਣ ਵੱਛੀ ਸੂਈ ਆ। ਕਦੋਂ ਸੂਈ ਆ ਬਾਈ?
ਸੂਈ ਨੂੰ ਅੱਜ ਹੋ ਗਏ ਅੱਠ ਨੌਂ ਦਿਨ।
ਅੱਠ ਨੌਂ ਦਿਨ ਹੋ ਗਏ। ਠੀਕ ਆ ਬਾਈ। ਤੇ ਬੱਚਾ ਕੀ ਆ ਮਗਰ?
ਮਗਰ ਬੱਚਾ ਜੀ ਉਹ ਬੈਠਾ।
ਬੱਚਾ ਉਹ ਜਿਹੜਾ ਬੈਠਾ ਵਿਚਾਲੇ?
ਹਾਂ ਹਾਂ, ਬੈਠਾ।
ਠੀਕ ਆ, ਬੱਚਾ ਮਗਰ ਬਾਈ ਬੱਚਾ ਹੈਗਾ। ਤੇ ਕਿੰਨੇ ਕ ਬੋਲੇ ਤੇ ਆ ਹੁਣ?
ਅੱਠ ਸੱਤ ਅੱਠ ਲੀਟਰ ਦਿੰਦੀ ਹੈ ਜੀ।
ਸੱਤ ਅੱਠ ਲੀਟਰ ਦੁੱਧ ਹੈਗਾ, ਵਾਧੂ ਵੀ ਹੈ ਨਾ?
ਹਾਂ।
ਠੀਕ ਆ।
ਵਧੂਗੀ, ਵਧੂਗੀ।
ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਲੇਵਾ ਚੰਗਾ। ਨੇੜ ਤੋਂ ਚੈੱਕ ਕਰ ਲਓ। ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਅਡਰ ਦੀ ਕੁਆਲਿਟੀ ਬਈ ਚੰਗੀ ਆ। ਤੇ ਮੁੱਲ ਕੀ ਰੱਖਿਆ ਬਾਈ ਇਹਦਾ?
ਮੁੱਲ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਹਾਂ ਹਾਂ।
ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।